ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਠੀਕ ਠਾਕ ਸਾਰੇ? ਲੈ ਵੀ ਖੇਤ ਆਏ ਸੀ, ਵੀਡੀਓ ਨਹੀਂ ਅਪਲੋਡ ਹੁੰਦੀ ਪਈ ਯਾਰ, ਨੈੱਟ ਦਾ ਬੜਾ ਇਸ਼ੂ ਚੱਲਦਾ ਪਿੰਡ। 2 ਘੰਟੇ ਹੋ ਗਏ ਮਸਾਂ, ਚਲੋ 10 ਵਜੇ ਨੂੰ ਅਪਲੋਡ ਹੋ ਗਈ। ਜਦੋਂ 7 ਵਜੇ ਦਾ ਖੇਤ ਆਇਆ, ਮਸਾਂ ਜਾ ਕੇ ਵੀਡੀਓ ਅਪਲੋਡ ਹੋਈ ਆ। ਆਖਿਆ ਖੇਤ ਦਾਤਨ ਕਰਨ ਦਾ ਆਪਣਾ ਹੀ ਵੱਖਰਾ ਸਵਾਦ ਆ। ਟਾਹਲੀ ਦੀ ਦਾਤਨ, ਠੰਡੀ ਠੰਡੀਆਂ ਹਵਾਵਾਂ ਤੂਤਾਂ ਥੱਲੇ, ਕਿਆ ਬਾਤ ਨੇ। ਤੂਤੀਆਂ ਐਂ ਡਿੱਗੀ ਜਾਂਦੀਆਂ ਨੇ ਯਾਰ, ਹਜੇ ਪੱਕੀਆਂ ਪੁੱਕੀਆਂ ਹੈ ਨਹੀਂ। ਤੁਹਾਨੂੰ ਦਿਖਾਨਾ ਮੈਂ, ਸਾਰਾ ਭਰਿਆ ਹੋਇਆ ਖੇਲ ਵੀ, ਇੱਧਰ ਵੀ ਹੈ ਨਹੀਂ, ਥੱਲੇ ਬਹੁਤ ਡਿੱਗੀਆਂ ਪਈਆਂ ਨੇ। ਮੈਂ ਕਿਹਾ ਬੁਰਸ਼ ਤਾਂ ਅਸੀਂ ਡੇਲੀ ਕਰਦੇ ਹਾਂ, ਜਿਹੜੀ ਦਾਤਨ ਕਰਨ ਦਾ ਸਵਾਦ ਨਾ ਵੱਖਰਾ ਹੀ ਆ। ਚਲੋ ਵੀਡੀਓ ਅਪਲੋਡ ਹੋ ਗਈ ਤੇ 10 ਵੱਜ ਚੁੱਕਿਆ, ਹੁਣ ਘਰ ਨੂੰ ਚੱਲਦੇ ਹਾਂ, ਜਾ ਕੇ ਰੋਟੀ ਪਾਣੀ ਖਾਈਏ। ਤੇ ਖੇਤ ਇੱਕ ਦੋ ਕੰਮ ਵਾਲੇ ਘਾਹ ਜਿਹਾ ਬੜਾ ਉੱਗਿਆ ਹੋਇਆ ਖੇਲ ਦੇ ਆਲੇ ਦੁਆਲੇ ਮੋਟਰ ਕੋਲੇ, ਉਹ ਵੀ ਵੱਢਦੇ ਹਾਂ ਅੱਜ, ਸਾਫ਼ ਕਰਦੇ ਹਾਂ। ਬੈਠਣ ਬੂਠਣ ਦਾ ਵਧੀਆ ਨਜ਼ਾਰਾ, ਆਰਾਮ ਨਾਲ ਸਵੇਰੇ ਸ਼ਾਮ ਬੰਦਾ ਆ ਕੇ ਖੇਤ ਆਰਾਮ ਨਾਲ ਬਹਿ ਜਾਂਦਾ। ਤੇ ਲੈਪਟਾਪ ਲੈ ਕੇ ਆਉਣਾ ਸੀ ਅੱਜ, ਤੇ ਫਿਰ ਭਾਜੀ ਹੁਣ ਦਾ ਆ ਗਿਆ ਹੁਣ, ਅੱਜ ਛੁੱਟੀ ਸੀ ਸੋਮਵਾਰ ਦੀ, ਪਤਾ ਨਹੀਂ ਕਹਿੰਦੀ ਛੁੱਟੀ, ਅੱਜ ਬੱਚਿਆਂ ਨੂੰ ਵੀ ਛੁੱਟੀ ਆ, ਤੇ ਕਹਿੰਦੇ ਸੀ ਆਪ ਹੀ ਲੈ ਆਵਾਂਗੇ। ਮੈਂ ਕਿਹਾ ਚਲੋ ਠੀਕ ਹੈ। ਨਹੀਂ ਸੰਗਰੂਰ ਜਾਣ ਦੀ ਤਿਆਰੀ ਸੀ ਅੱਜ, ਤੇ ਅੱਜ ਘਰ ਹੀ ਰਵਾਂਗੇ, ਘਰ ਜਾ ਕੇ ਕਰਦੇ ਹਾਂ ਵਲੌਗ ਕੰਟੀਨਿਊ। ਜਿਹੜੀ ਉਦੋਂ ਅੱਗ ਲੱਗੀ ਸੀ, ਨਾਲਾ ਤਾਂ ਹੋ ਗਿਆ ਸਾਫ਼ ਐਨ ਵਧੀਆ, ਕਣਕਾਂ ਦਾ ਰਹਿ ਗਿਆ ਬਚਾ, ਤੇ ਐਨ ਸਾਫ਼ ਹੋ ਗਿਆ ਨਾਲਾ ਉਹ ਤੇ, ਨਹੀਂ ਤਾਂ ਕਾਈ ਕੋਈ ਹੋਰ ਬੜਾ ਗੰਦ ਪਿਆ ਹੋਇਆ ਸੀ। ਚਲੋ ਕਣਕਾਂ ਦਾ ਬਚਾਅ ਹੋ ਗਿਆ, ਨਾਲਾ ਸਾਫ਼ ਹੋ ਗਿਆ ਬੜਾ। ਨਹੀਂ ਕਾਈ ਕੋਈ ਤੋਂ ਬੜਾ ਜਵਾਕ ਇੱਧਰ ਡਰਦੇ ਹੁੰਦੇ ਸੀ ਸੱਪ ਸਪੋਲੀਆਂ ਤੋਂ। ਅੱਜ ਕੱਲ੍ਹ ਉਹ ਵੀ ਘੱਟ ਹੀ ਰਹੇ ਆ, ਕਿਉਂਕਿ ਰੇਹਾਂ ਸਪਰੇਆਂ ਕਰਕੇ ਲਾ ਲਓ। ਪਹਿਲਾਂ ਬਹੁਤ ਨਿਕਲਦੇ ਹੁੰਦੇ ਸੀ ਇੱਥੇ ਵੀ। ਖੇਤ ਮੋਟਰ 'ਤੇ ਆਉਣ ਤੋਂ ਬੜਾ ਡਰਦਾ ਹੁੰਦਾ ਸੀ ਮੈਂ, ਜਦੋਂ ਪਾਣੀ ਪੂਣੀ ਲਾਉਣਾ ਬਾਪੂ ਨਾਲ ਲੈ ਕੇ ਆਉਣਾ ਵੀ ਸੱਪ ਹੋਣਾ, ਮੈਂ ਨਹੀਂ ਜਾਂਦਾ ਇਕੱਲਾ ਖੇਤ। ਤੇ ਉਹ ਵੀ ਟਾਈਮ ਹੁੰਦੇ ਸੀ ਘੈਂਟ ਸੀ, ਹੁਣ ਵਾਲੇ ਟਾਈਮ ਵੀ ਘੈਂਟ ਆ ਬਸ। ਚਲੋ ਘਰ ਚੱਲਦੇ ਹਾਂ, ਘਰ ਜਾ ਕੇ ਮਿਲਦੇ ਹਾਂ, ਨਾਲੇ ਦਾਤਨ ਇੰਜੋਏ ਕਰਦੇ ਹਾਂ। ਆਹ ਖੜ੍ਹੀ ਸਾਡੀ ਗੱਡੀ ਸਾਹਮਣੇ। ਹਾਂਜੀ, ਕਿਵੇਂ ਹੋ? ਵੱਢ ਲਏ ਪੱਠੇ? ਐਨ ਵਧੀਆ, ਕੈਮੋ ਕੈਮ। ਚਲੋ ਭਾਈ ਚੱਲੀਏ ਘਰਾਂ ਨੂੰ।
ਖੇਤਾਂ ਦੀਆਂ ਪੱਕੀਆਂ ਛਿੱਕੀਆਂ। ਹੋਰ YouTube ਤੇ
ਨਹੀਂ।
ਮਨਰਾਜ ਕਿੱਥੇ ਆ?
ਤੈਨੂੰ ਸੱਦਣ ਗਈ ਸੀਗੀ।
ਸਕੂਲ ਚਲੇ ਗਈ ਮੰਮੀ?
ਨਾ।
ਹੈ ਨਹੀਂ ਹਨਾ?
ਤੈਨੂੰ ਸੱਦ ਕੇ ਆਊਗੀ ਕੇਰੀਆ।
ਹੈ ਨਹੀਂ, ਹੈ ਨਹੀਂ ਗਈ। ਸਿੰਕੀ ਕਿੱਥੇ ਗਈ?
ਐ ਨਹੀਂ।
ਕਿੱਥੇ ਗਿਆ? ਕਿੱਥੇ ਗਈ? ਕਿੱਥੇ ਗਈ? ਕਿੱਥੇ? ਆ ਕੌਣ ਆ? ਆ ਕੌਣ ਆ? ਕੌਣ ਆ? ਕੌਣ ਆ? ਹਾਂਜੀ,
ਕਿੱਥੇ ਗਏ ਸੀ? ਦੱਸਿਆ ਵੀ ਨਹੀਂ।
ਮੈਂ ਚਲਾ ਗਿਆ ਸੀਗਾ।
ਉਹੀ ਪੁੱਛਿਆ ਕਿੱਥੇ?
ਬਸ ਬਸ ਬਸ, ਲਓ ਲੱਸੀ ਪਿਆ ਦੋ।
ਬਸ ਤੇ
ਤੁਹਾਨੂੰ ਪਤਾ ਮੈਂ ਅੱਜ ਦਾਤਨ ਕਰਕੇ ਆਇਆ। ਬੁਰਸ਼ ਅਸੀਂ ਰੋਜ਼ ਕਰਦੇ ਹਾਂ, ਬਸ ਥੋੜੀ ਥੋੜੀ ਸੀ, ਬਸ ਬਸ ਬਸ।
ਉਹ 10 11 ਵਜੇ ਉੱਠ ਕੇ ਫਿਰ ਇਹ ਕੰਮ ਹੁੰਦਾ ਆ।
ਅੱਛਾ ਸਹੀ ਸੀ ਦੱਸ, ਮੈਂ ਕਿੰਨੇ ਵਜੇ ਉੱਠਿਆ? 5 ਵਜੇ ਦਾ ਉੱਠਿਆ ਮੈਂ।
ਨਹੀਂ,
ਨਹੀਂ ਕਿਉਂ? ਮੈਂ ਤੇ ਚਿੰਕੀ ਪਹਿਲਾਂ ਖੇਤ ਹਨਾ, ਚਿੰਕੀ ਆਪਾਂ ਸੈਰ ਕਰਕੇ ਆਏ ਪਹਿਲਾਂ ਖੇਤ ਹਨਾ, ਗਿਆ ਸੀ ਨਾ ਹਨਾ? ਪਹਿਲਾਂ ਮੈਂ ਤੇ ਚਿੰਕੀ ਜਾ ਕੇ ਆਇਆ।
ਅੱਜ ਇਹ ਸੈਰ ਕਿੰਨਾ ਚਿਰ, ਕਿੰਨੇ ਘੰਟੇ ਸੁਣਾਉਣੀ ਆ?
ਇਹ ਤਾਂ ਸੁਣਾਣੀ ਰਹਿਣੀ ਅਸੀਂ ਹਨਾ ਚਿੰਕੂ? ਹਾਂ ਲਾ ਪਾਣੀ ਪੀਓ, ਲੱਛੀ ਆ ਪੀਓ ਪੁੱਤ।
ਲੱਸੀ ਆ। ਨਹੀਂ ਗਰਮੀ ਹੈ, ਫਿਰ ਕੱਟ ਲੱਗਿਆ ਕਰੂਗਾ ਸੱਚ। ਆ ਹੁਣੀ ਬੋਲਿਆ ਰੋਜ਼ 10।
ਏਸੀ ਪਹਿਲਾਂ ਸਰਵਿਸ ਤਾਂ ਕਰਾ ਲਈਏ। ਏਸੀ ਸਾਡਾ ਅਸੀਂ ਸਰਵਿਸ ਨਹੀਂ ਕਰਾਇਆ, ਚਲਾ ਲੈਂਦੇ ਹਾਂ ਪਹਿਲਾਂ।
ਥੋੜੀ ਥੋੜੀ ਗਰਮੀ ਲੱਗਣ ਲੱਗ ਗਈ।
ਗਰਮੀ ਲੱਗਣ ਲੱਗ ਗਈ। ਹਾਂਜੀ, ਕਿ ਮੈਂ ਸੈਰ ਕਰਕੇ ਆਇਆ ਸੀ ਅੱਜ। ਮੈਂ ਨਾਲੇ ਐਕਸਰਸਾਈਜ਼ ਕਿਵੇਂ ਕਰਕੇ ਆਇਆ ਸੀ, ਕਿਵੇਂ ਕਰੀ ਸੀ, ਐਂ ਕਿਵੇਂ ਕਰੀ ਸੀ? ਮੈਂ ਕਿਹਾ ਅੱਜ ਸੈਰ ਕਰਕੇ ਆਈਏ ਜਾ ਕੇ ਅਸੀਂ। ਤੇ ਫਿਰ ਮੈਂ ਤੇ ਚਿੰਕੀ ਗਿਆ ਸੀ, ਭੱਜ ਕੇ ਆਏ ਹਨਾ। ਮੈਂ ਕਿਹਾ ਢਿੱਡ ਕਢਾਈਏ। ਚੱਲ ਹੋਰ ਸੁਣਾ, ਹੋਰ ਸੁਣਾਓ। ਝੂਟੇ ਮਾਟੇ ਕਰਨੇ ਆ। ਜੇ ਡਿੱਗ ਪਏ ਆਪਾਂ। ਉੱਠ ਕੇ ਚੰਗਾ ਜਾ। ਚਿੰਕੀ ਆ ਗਿਆ, ਚਿੰਕੀ ਆ ਗਿਆ।
ਆ ਤੇ ਰੋਟੀ ਖਾ ਲਈ।
ਹੋਰ ਰੋਟੀ ਖਾ ਲਓ, 10 ਵਜੇ ਆਏ।
ਜੀ ਜੀ। ਗਿਜ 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 ਗਿਜ, ਡੀ ਡਿੱਗਦਾ। ਦਾਦੀ ਦੇ ਮਾਰੀਏ, ਦਾਦੀ ਦੇ,
ਮੂੰਹ ਤਾਂ ਦੇਖੋ ਇਹਦਾ ਕਿਵੇਂ ਲੱਗਦਾ ਆ। ਮੂੰਹ ਦੇਖੋ ਇਹਦਾ।
ਦਾਦੀ ਦੇ ਮਾਰੀਏ। ਮੂੰਹ ਛਾਏ ਸ਼ੇਰਾਂ ਦੇ ਮੂੰਹ ਧੋਤੇ ਹੀ ਹੁੰਦੇ ਆ। ਮੰਮਾ ਦੇ ਮਾਰੀਏ ਟੱਕਰ। ਮੰਮਾ ਉਹ ਟੱਕਰ ਮਾਰੀਏ ਸੀ ਤੁਹਾਡੇ।
ਨਹੀਂ ਨਹੀਂ ਨਹੀਂ।
ਏ ਠੀਕ ਹੈ, ਚੱਲ ਆ ਜਾ ਉੱਪਰ ਆ ਜਾਓ। ਇਹ ਆ ਬਚ ਹੁਣ ਆਪਾਂ ਰੋਟੀ ਖਾ ਲਈ? ਤੂੰ ਖਾਣੀ ਆ ਅਜੇ? ਖਾਣੀ ਆ ਹਜੇ? ਤੂੰ ਭੁੱਖਾ ਹੀ ਰਹਿਣਾ ਹਜੇ? ਉਹ ਬੱਲੇ, ਚਲੋ ਜੀ ਚੰਗਾ ਪਾਰੀ ਕਰ ਦੋ ਫਿਰ ਹੁਣ। ਮੈਂ ਇਹਨੂੰ ਝੂਟੇ ਦਿੱਤੇ ਪਾਰੀ।
ਮੈਂ ਝੂਟੇ ਦਿੱਤੇ ਪਾਰੀ ਦਾ ਕਰੋ ਪਹਿਲਾਂ। ਆਈ ਆਈ ਮਾਰਤਾ ਮੈਨੂੰ ਗੰਦਾ ਗੰਦਾ। ਚਲੋ ਹੁਣ ਰੋਟੀ ਖਾਈਏ।
ਨਹੀਂ।
ਨਾ ਰੋਟੀ ਖਾਣਾ, ਫਿਰ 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 ਖੇਡੀ ਕਰਾਂਗੇ ਆਪਾਂ। ਫਿਰ ਖੇਤ ਚੱਲੇਗਾ ਮੇਰੇ ਨਾਲ? ਆਪਾਂ ਕੰਮ ਕਰਕੇ ਆਵਾਂ ਖੇਤ। ਖੇਤ
ਕੀ ਕਹਿਣਾ?
ਆਪਾਂ ਕੰਮ। ਆਈ ਮੈਨੂੰ ਮਾਰ ਦੇਂਗਾ, ਮਾਰ ਦੇਂਗਾ। ਕਿਚ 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 ਕਿਚ। ਚਲੋ ਯਾਰ, ਰੋਟੀ ਰੋਟੀ ਖਾਣੇ, ਫਿਰ ਮਿਲਦੇ ਆ। ਓਕੇ ਬਾਏ ਕਰਦੇ ਕਿ ਬਾਏ। ਨਾ ਨਾ ਕਹਿ, ਰੋਟੀ ਖਾ ਕੇ ਮਿਲਾਂਗੇ ਆਪਾਂ। ਆਈ ਆਈ ਤਾਂ ਹੀ ਇਹ ਜੀ ਨਹੀਂ ਲਾਂਦੀ ਐਵੇਂ ਹਨਾ? ਤਾਂ ਹੀ ਨਹੀਂ ਜੀ ਲਾਂਦਾ ਮੇਰੇ ਬਿਨਾ, ਤਾਂ ਨਹੀਂ ਜੀ ਲਾਂਦਾ ਮੇਰੇ ਬਿਨਾ ਹੈ। ਹਾਂ, ਖੇਡਾਂ ਨੂੰ ਕੌਣ ਮਿਲਦਾ ਤੈਨੂੰ? ਡਿਸ਼ਕਾ। ਹਾਂ ਪਾਪਾ ਦੱਬਦਾ ਤੈਨੂੰ। ਚੰਗਾ ਨਾ ਉਹ ਤਾਂ ਰੋਟੀ ਖਾਣੇ ਪਹਿਲਾਂ ਆਪਾਂ। ਆਈ ਝੂਟੇ ਮਾਰੇ ਝੂਟੇ।
ਝੂਟੇ ਮਾਰ ਕੇ ਆਪਾਂ ਬਾਹਰ ਕਰ ਗਿਆ।
ਬਾਹਰੇ ਨਹੀਂ ਆ, ਪਹਿਲਾਂ ਰੋਟੀ ਖਾਈਏ। ਨਾ ਪੁੱਤ, ਰੋਟੀ ਖਾਈਏ। ਮੈਂ ਤਾਂ ਮੈਨੂੰ ਨਾ ਪੁੱਤ, ਨਾ ਪੁੱਤ। ਚੱਲ ਠੀਕ ਆ, ਚੱਲ ਰੋਟੀ ਰੋਟੀ ਖਾ ਲਈਏ, ਫਿਰ ਮਿਲਦੇ ਹਾਂ। ਲਓ ਜੀ, ਰੋਟੀ ਖਾ ਕੇ ਸਾਡੀ ਚੀਜ਼ਾਂ ਵੀ ਆ ਗਈਆਂ। ਕੀ ਲੈ ਕੇ ਆਇਆ? ਬੜਾ ਕਾਵਾ, ਬੜਾ ਕਾਵਾ, ਮੈਨੂੰ ਵੀ ਦੇ ਦੇ। ਇੰਨੀ ਪਲੇਟ ਇਕੱਲੇ ਖਾਏਗਾ? ਉਹ ਮੈਂ ਵੀ ਖਾ ਲਾਂ। ਗਾਈਸ, ਵਾਟਰਮੈਲਨ ਖਾ ਲਓ। ਮਿੱਠਾ ਬੜਾ ਹਨਾ। ਫਿਰ ਕਹਿੰਦੇ ਹੋ ਢਿੱਡ ਨਹੀਂ ਘਟਦਾ, ਚੀਜ਼ਾਂ ਤਾਂ ਇੰਨੀਆਂ ਖਾਣ ਨੂੰ ਦੇਈ ਜਾਂਦੇ ਮਿੰਟ ਮਿੰਟ ਬਾਅਦ। ਆ ਚਿੰਕੂ, ਟੇਸਟੀ ਆ ਬੜਾ। ਲਓ ਜੀ ਲਓ, ਰੈਡੀ ਸ਼ੈਡੀ ਹੋ ਕੇ ਸੁਨਾਮ ਜਾਣ ਦਾ ਟਾਈਮ ਆ ਗਿਆ। ਕੰਮ ਜਿਹਾ ਸੀਗਾ, ਉੱਥੇ ਜਾ ਕੇ ਆਉਣਾ ਤੇ ਟਾਈਮ ਹੋ ਚੱਲੇ ਜੀ 1:30। ਮੈਂ ਕਿਹਾ ਚਲੋ ਪਹਿਲਾਂ ਉੱਧਰ ਚੱਲੀਏ, ਕੱਢਦੇ ਹਾਂ ਗੱਡੀ, ਖੋਲ੍ਹਦੇ ਹਾਂ ਗੇਟ, ਫਿਰ ਨਿਕਲਦੇ ਹਾਂ ਸੁਨਾਮ ਨੂੰ। ਯਾਰ ਸੁਨਾਮ ਆ ਗਿਆ ਸੀ ਮੈਂ ਤੇ ਘਰ ਨਾ ਲਾਈਟ ਗਈ ਹੋਈ ਸੀਗੀ 10 ਵਜੇ ਦੀ। ਮੈਂ ਫੋਨ ਚਲਾਈ ਗਿਆ ਇੱਦਾਂ ਹੀ ਤੇ ਚਾਰਜਰ ਦੀ ਲੀਡ ਲਾ ਰੱਖੀ ਸੀਗੀ ਤੇ ਉਹ ਇਨਵਰਟਰ ਤੇ ਨਹੀਂ ਹੈਗਾ ਸੀਗਾ ਸ਼ੌਕਟ। ਹੁਣ ਆ ਕੇ ਪਤਾ ਲੱਗਿਆ ਇੱਥੇ ਵੀ ਬੈਟਰੀ 10% ਰਹਿ ਗਈ। ਚਲੋ ਕੋਈ ਨਹੀਂ, ਜਾਂਦੇ ਜਾਂਦੇ ਕੋਈ ਛੋਟੀ ਮੋਟਾ ਵੀਡੀਓ ਬਣਾ ਲਾਂਗੇ ਜੇ ਬਣੀ ਤੇ, ਨਹੀਂ ਤਾਂ ਫਿਰ ਚੱਲਦੇ ਬਸ। ਸੁਨਾਮ ਪਹੁੰਚ ਗਏ ਸੀ। ਹੁਣ ਆ ਕੇ ਦੇਖਿਆ ਮੈਂ ਵੀ ਬੈਟਰੀ ਤੇ 10% ਆ, ਗੱਡੀ 'ਚ ਆਪਸ਼ਨ ਹੈ ਨਹੀਂ ਚਾਰਜਿੰਗ ਦੀ। ਤੇ ਐ ਨਹੀਂ ਹਾਓ ਮਿੱਟੀ ਪਾਓ, ਘਰ ਜਾ ਕੇ ਦੇਖਦੇ ਫਿਰ। ਲਓ ਜੀ, ਹੁਣ ਆ ਕੇ ਚਾਰਜ ਲਾਇਆ ਫੋਨ ਤੇ 5% ਰਹਿ ਗਈ ਸੀ ਬੈਟਰੀ। ਫਿਰ ਮੈਂ ਯੂਜ਼ ਹੀ ਨਹੀਂ ਕੀਤਾ, ਮੈਂ ਕਿਹਾ ਛੱਡੋ, ਕੀ ਯੂਜ਼ ਕਰਨਾ। ਤੇ ਆਹ ਅੱਜ ਭਰਾ ਥੋੜਾ ਪੱਗ ਬੰਨ੍ਹ ਕੇ ਗਿਆ ਸੀ ਟੌਪ ਵਾਲੀ। ਤੇ 5 ਵੱਜ ਕੇ ਚਾਹ ਚੂਹ ਪੀਂਦੇ ਹਾਂ। ਅੱਜ ਖੇਤ ਦਾ ਕੰਮ ਨਿਬੇੜਨਾ ਸੀ। ਵੈਸੇ ਮੈਨੂੰ ਮਨ ਕਰਦਾ ਸੀ ਵੀ ਮੋਟਰ ਦੇ ਆਲੇ ਦੁਆਲੇ ਘਾਹ ਜਿਹੜਾ ਉਹ ਖੋਦੀਏ, ਤੇ ਹੁਣ ਥੱਕ ਜੇ ਗਏ, ਦੇਖਦੇ ਹਾਂ, ਨਹੀਂ ਤਾਂ ਸਕੂਲ ਕਿੰਨੀ ਗੇੜਾ ਮਾਰ ਕੇ ਆਉਂਦੇ ਹਾਂ, ਬਾਬੇ ਤਾਸ਼ ਖੇਡਦੇ ਆ, ਉਹਨਾਂ ਕੋਲ ਚੱਲ ਕੇ ਆਉਂਦੇ ਹਾਂ, ਦੇਖੀਏ ਕੀ ਚੱਲਦੀ ਹੈ, ਸੀਪ ਦੀ ਬਾਜੀ ਲੱਗ ਰਹੀ ਹੈ ਕਿ ਨਾ ਲੱਗ ਰਹੀ ਅੱਜ। ਅਤੇ ਜੇ ਟਾਈਮ ਜਾਂ ਮੂਡ ਜਿਹਾ ਹੋਇਆ ਤਾਂ ਅੱਜ ਕਰਿਆ ਆਉਂਗਾ, ਨਹੀਂ ਤਾਂ ਫਿਰ ਕੱਲ੍ਹ ਨੂੰ ਸਵੇਰੇ ਸਵੇਰੇ ਜਾ ਕੇ ਕਰਕੇ ਆਊਂਗਾ। ਗੁੜੀਆ ਨੂੰ ਸਕੂਲੇ ਭੇਜ ਕੇ ਫਿਰ ਜਾ ਕੇ ਨਾ ਸਾਰਾ ਘਾਹ ਘੂਹ ਹੋਤ ਕੇ ਆਊਂ, ਫਿਰ ਬਣਾਵਾਂਗੇ ਇੱਕਦਮ ਟੌਪ ਮੋਟਰ। ਚਲੋ ਚਾਹ ਪਾਣੀ ਪੀਂਦੇ ਹਾਂ, ਫਿਰ ਮਿਲਦੇ ਹਾਂ, ਦੇਖਦੇ ਹਾਂ ਬਾਹਰ ਨੂੰ ਚੱਲਦੇ ਹਾਂ, ਪਿੰਡ ਦਾ ਮਾਹੌਲ ਦੇਖਦੇ ਹਾਂ ਕੀ ਬਣਦਾ।
ਤੈਨੂੰ ਕਹੀ, ਮੈਂ ਤਾਂ ਤੈਨੂੰ ਪਹਿਲੇ ਹੀ ਕਹਿਣਾ ਪਿਆ ਵੀ ਚੁੱਕ ਲੈ, ਚੁੱਕ ਲੈ।
ਪੁੱਛਦਾ ਕਾਹਦੇ ਵਾਸਤੇ? ਖੇਡਦਾ ਤੂੰ ਐ।
ਤੈਨੂੰ ਤਾਂ ਮੈਂ ਪਹਿਲਾਂ ਹੀ ਕਹਿ ਗਿਆ, ਮੈਂ ਕਹਿੰਦਾ ਚੁੱਕ ਲੈ, ਸ਼ੁਰੂ ਤੋਂ ਹੀ ਕਹਿ ਗਿਆ ਤੈਨੂੰ ਵੀ ਸੱਟਾ ਚੁੱਕ ਲੈ।
ਬੈਠਾ ਲੈ ਗਿਆ ਤੂੰ ਤਾਂ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਗਿਆ ਮੈਂ।
ਲਓ ਜੀ ਲਓ, ਪਹਿਲਾਂ ਵਾਲੇ ਕਲਿੱਪ 'ਚ ਦੇਖੇ ਤੁਸੀਂ, ਸਾਡੇ ਇੱਥੇ ਲੱਗ ਰਿਹਾ ਤਾਸ਼ ਦੇ ਮੈਚ ਲੱਗ ਰਹੀਆਂ ਨੇ ਸੀਪਾਂ ਪੂਰੀਆਂ, ਤੇ ਨਾਲ ਜਵਾਕ ਖੇਡਦੇ ਆ ਵਾਲੀਬਾਲ। ਹੋ ਆਪਾਂ ਮਾਰਨਾ ਖੇਤ ਗੇੜਾ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਾਲੇ ਸੈਰ ਹੋ ਜਾਂਦੀ ਹੈ ਵਧੀਆ, ਤੁਰ ਫਿਰ ਕੇ ਖੇਤ ਚੱਲਦੇ ਹਾਂ। ਅੱਜ ਜਾਣਾ ਸੀ ਪਹਿਲਾਂ ਖੇਤ, ਮੈਂ ਪਹਿਲਾਂ ਗੱਲ ਕਰੀ ਸੀ, ਮੈਂ ਕਿਹਾ ਉਹ ਜਗ੍ਹਾ ਸਾਫ਼ ਕਰਦੇ ਹਾਂ ਸਾਰੀ, ਘਾਹ ਘੂਹ ਜਿਹਾ ਉੱਗਿਆ ਹੋਇਆ, ਬੈਠਣ ਨੂੰ ਵਧੀਆ ਹੋ ਜਾਂਦਾ। ਅੱਜ ਫਿਰ ਸੁਨਾਮ ਚਲਾ ਗਿਆ, ਟਾਈਮ ਹੀ ਨਹੀਂ ਲੱਗਿਆ, ਮੇਬੀ ਕੱਲ੍ਹ ਨੂੰ ਕਰਦੇ ਹਾਂ ਪੱਕਾ, ਜੇ ਕਿਤੇ ਨਾ ਗਿਆ ਤਾਂ। ਆਉਣਾ ਜਾਣਾ ਰਹਿ ਜਾਂਦਾ ਯਾਰ ਕਾਫੀ ਮੇਰਾ, ਘਰੇ ਹੁੰਦੇ ਨਾ ਫਿਰ ਬਹੁਤ ਕੰਮ ਨਿਕਲ ਜਾਂਦਾ, ਕਦੇ ਇੱਧਰ ਜਾ, ਕਦੇ ਇੱਧਰ ਜਾ, ਕਦੇ ਇੱਧਰ ਜਾ, ਇਸ ਮਾਰੋ ਕੰਮ ਹੀ ਨਹੀਂ ਹੁੰਦੇ। ਹੋ ਚਲੋ ਸਕੂਨ ਨਾਲ ਇੱਥੇ ਬਹਿੰਦੇ ਹੁਣ ਅੱਧਾ ਘੰਟਾ। ਇੱਕ ਪੰਗਾ ਹੋਰ ਹੋ ਰਿਹਾ ਯਾਰ, ਵੀਡੀਓ ਜਿਹੜੀਆਂ ਅਪਲੋਡ ਨਹੀਂ ਹੋ ਰਹੀਆਂ। ਹੁਣ ਮੈਂ ਕੋਸ਼ਿਸ਼ ਕਰੂੰਗਾ ਛੋਟੀ ਜਿਹੀ ਵੀਡੀਓ 5-4 ਮਿੰਟ ਦੀ ਬਣਾਇਆ ਕਰਾਂਗੇ। ਅੱਜ 12-13 ਮਿੰਟ ਦੀ ਵੀਡੀਓ ਸੀ, 3 ਘੰਟੇ ਲੱਗ ਗਏ ਉਹਨੂੰ ਅਪਲੋਡ ਹੁੰਦੇ ਹੁੰਦੇ ਤੇ ਬੜਾ ਔਖਾ ਹੋਇਆ ਯਾਰ। ਯਾਰ ਵੈਸੇ ਇੰਨੇ ਅਮਰੂਦ ਲੱਗ ਰਹੇ ਆ ਸਾਡੇ, ਅਮਰੂਦ 'ਤੇ ਪਤਾ ਨਹੀਂ ਕੀ ਦਿੱਕਤ ਹੋਈ, ਅਮਰੂਦ ਹੀ ਨਹੀਂ ਲੱਗ ਰਹੇ ਇਸ ਵਾਰ, ਬੈਡ ਨਿਊਜ਼ ਹੋ ਗਈ। ਅਤੇ ਜੇ 4-5 ਦਿਨ ਪਹਿਲਾਂ ਸੀਗਾ ਨਾ ਕਣਕ ਮਾੜੀ ਮਾੜੀ ਹਰੀ ਖੜ੍ਹੀ ਸੀਗੀ ਅਤੇ ਐਨ ਗੋਲਡਨ ਹੋਈ ਵੀ ਆ। ਮੈਂ ਕਹਿੰਦਾ 2-4 ਦਿਨਾਂ ਤੱਕ ਆਈ ਲਿਆ ਹੋ ਰਹੇ, ਮਤਲਬ ਵੀ ਐਨ ਪੂਰੀ ਹੋ ਜਾਣੀ ਹੈ ਗੋਲਡਨ 'ਚ। ਦਿਖਾਨਾ ਦੇਖੋ, ਉਦੋਂ ਪਹਿਲਾਂ ਹਰੀ ਹਰੀ ਸੀ ਹਲਕੀ ਹਲਕੀ, ਹੁਣ ਹਰਿਆਲੀ ਜਮਾਂ ਨਹੀਂ ਰਹੀ, ਕਿਤੇ ਕਿਤੇ ਹੀ ਆ ਕੋਈ ਛਿੱਟ ਜਿਹੜੀ ਹਾਂ ਵੀ ਉਹ ਹੈਗੀ ਆ ਹਰੀ ਹਰੀ, ਬਾਕੀ ਸਾਰੀ ਗੋਲਡਨ ਹੋ ਰਹੀ ਆ। ਬਸ ਆਈ ਲੈ ਕਣਕ। ਸੂਰਜ ਡੁੱਬਣ ਦਾ ਵੀ ਟਾਈਮ ਹੋ ਰਿਹਾ। ਇਹ ਵਲੌਗ ਜ਼ਿਆਦਾ ਵੱਡਾ ਨਹੀਂ ਕਰਦੇ, ਤੇ ਮਿਲਦੇ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਜਾਇਓ, ਕੀ ਵਧੀਆ ਲੱਗਿਆ ਕੀ ਬੁਰਾ ਲੱਗਿਆ। ਤਾਂ ਮਿਲਦਾ ਕਿਸੇ ਹੋਰ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਬਾਏ, ਟਾਟਾ, ਸਤਿ ਸ੍ਰੀ ਅਕਾਲ।